ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਭਾਰਤ ਦੀ ਦਿੱਗਜ ਬੈਡਮਿੰਟਨ ਖਿਡਾਰਨ ਸਾਇਨਾ ਨਹਿਵਾਲ ਨੇ ਆਲ ਇੰਗਲੈਂਡ ਓਪਨ ਟੂਰਨਾਮੈਂਟ ਦੇ ਕੁਆਟਰਫਾਈਨਲ 'ਚ ਜਗ੍ਹਾ ਬਣਾ ਲਈ ਹੈ। ਸਾਲ ਦੇ ਪਹਿਲੇ ਸੁਪਰ ਸੀਰੀਜ਼ ਟੂਰਨਾਮੈਂਟ 'ਚ ਸਾਇਨਾ ਨੇ ਦਮਦਾਰ ਖੇਡ ਵਿਖਾਉਂਦਿਆਂ ਕੁਆਟਰਫਾਈਨਲ 'ਚ ਥਾਂ ਬਣਾਈ। ਟੂਰਨਾਮੈਂਟ 'ਚ ਖੇਡੇ ਗਏ ਦੂਜੇ ਦੌਰ ਦੇ ਮੈਚ 'ਚ ਸਾਇਨਾ ਨੇ ਦੱਖਣੀ ਕੋਰੀਆ ਦੀ ਕਿਮ ਹਿਊ ਮਿਨ ਨੂੰ ਮਾਤ ਦਿੱਤੀ। ਸਾਇਨਾ ਨੇ ਆਪਣਾ ਮੈਚ ਇੱਕੀ ਪੰਦਰਾਂ, ਇੱਕੀ ਪੰਦਰਾਂ ਦੇ ਫਰਕ ਨਾਲ ਸਿੱਧੇ ਸੈੱਟਾਂ 'ਚ ਜਿੱਤ ਲਿਆ। ਕਿਮ ਹਿਊ ਮਿਨ ਖਿਲਾਫ ਇਹ ਸਾਇਨਾ ਦੀ ਪਹਿਲੀ ਟੱਕਰ ਸੀ ਅਤੇ ਸਾਇਨਾ ਨੇ ਮੈਚ ਛਿਆਲੀ ਮਿੰਟਾਂ 'ਚ ਜਿੱਤ ਲਿਆ। ਹੁਣ ਕੁਆਟਰ ਫਾਈਨਲ ਮੁਕਾਬਲੇ 'ਚ ਸਾਇਨਾ ਦਾ ਮੈਚ ਵਿਸ਼ਵ ਦੀ ਪੰਜਵੇਂ ਰੈਂਕਿੰਗ ਦੀ ਖਿਡਾਰਨ ਇਹਾਨ ਵਾਂਗ ਖਿਲਾਫ ਹੋਵੇਗੀ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.